ਇੱਕ ਪੰਜ ਸਾਲ ਦਾ ਬੱਚਾ ਐਡੀ ਦਰਿੰਦਗੀ ਤੇ ਐਡੀ ਬੇਰਹਿਮੀ ਨਾਲ, ਮੈਨੂੰ ਲੱਗਦਾ ਵੀ ਰਾਖਸ਼ਾਂ ਦੀ ਵੀ ਰੂਹ ਕੰਬ ਜੇ ਜਦੋਂ ਮੈਂ ਉਸ ਘਟਨਾ ਬਾਰੇ ਉਹ ਇਲਾਕੇ ਦੇ ਹੁਸ਼ਿਆਰਪੁਰ ਦੇ ਲੋਕਾਂ ਤੋਂ ਸੁਣਿਆ ਕਿ ਇੱਕ ਪ੍ਰਵਾਸੀ ਵੱਲੋਂ ਪੰਜ ਸਾਲ ਦਾ ਬੱਚਾ ਚੱਕ ਕੇ ਲਿਜਾ ਕੇ ਪਹਿਲਾਂ ਉਹਦੇ ਗੁਪਤ ਅੰਗ ਦੇ ਵਿੱਚ ਉਹਨੇ ਡੰਡਾ ਦਿੱਤਾ, ਫਿਰ ਉਹਨੇ ਉਸ ਨਾਲ ਜਿੰਨਾ ਕੁਕਰਮ ਕਰਨਾ ਸੀ ਉਹ ਕੀਤਾ, ਫਿਰ ਡੰਡਾ ਦਿੱਤਾ, ਫਿਰ ਸਿਰ 'ਚ ਉਹਦੇ ਕੋਈ ਮਤਲਬ ਕਿ ਉਹਨੇ ਇੱਟ ਮਾਰੀ ਬੱਚੇ ਦੇ। ਤੇ ਦੇਖੋ ਜਦੋਂ ਬੱਚੇ ਦੀ ਡੈੱਡ ਬੋਡੀ ਮਿਲੀ ਆ, ਉਹਦੀ ਲਾਸ਼ ਮਿਲੀ ਆ, ਉਹਦੀ ਜਿਹੜੀ ਜੀਭ ਸੀ ਉਹ ਦੰਦਾਂ ਨਾਲ ਐ ਵੱਢਤੀ ਜਵਾਕ ਨੇ। ਕਿੰਨਾ ਦਰਦ ਦੇ ਨਾਲ ਯਾਰ ਬੰਦਾ ਚੀਕਿਆ ਹੋਊਗਾ, ਉਹ ਬੱਚਾ ਚੀਕਿਆ ਹੋਊਗਾ, ਤੇ ਕਿਹਨੂੰ ਕਿਹਨੂੰ ਉਸ ਬੱਚੇ ਨੇ ਉਸ ਵੇਲੇ ਯਾਦ ਕੀਤਾ ਹੋਣਾ। ਤੇ ਉਹ ਕ੍ਰਿਮੀਨਲ ਮਾਈਂਡ ਬੰਦੇ ਜਿਹਨੂੰ ਸੱਤ ਸਾਲ ਪਹਿਲਾਂ ਯੂਪੀ ਦੇ ਵਿੱਚ ਕੈਦ ਹੋਈ ਇਹੋ ਜਿਹੇ ਕੇਸ ਦੇ ਵਿੱਚ, ਉਹ ਬੰਦੇ ਇੱਥੇ ਆ ਕੇ ਰਹਿ ਰਹੇ ਨੇ। ਤੇ ਇੱਥੇ ਕ੍ਰਾਈਮ ਆਪਾਂ ਪਹਿਲਾਂ ਕੁੰਬੜਾਂ ਦੇ ਵਿੱਚ ਦੇਖਿਆ, ਮੋਹਾਲੀ ਦੇ ਵਿੱਚ ਜੀ ਦੋ ਨੌਜਵਾਨ ਮਾਰੇ ਗਏ, ਫਿਰ ਰੋਪੜ ਦੇ ਵਿੱਚ ਇੱਕ ਨੌਜਵਾਨ ਮਾਰਿਆ ਗਿਆ, ਹੁਣ ਇੱਕ ਬੱਚਾ, ਇੱਕ ਪੈਂਤੀ ਸਾਲ ਦਾ ਪ੍ਰਵਾਸੀ ਇੱਕ ਛੇ ਸਾਲ ਦੀ ਬੱਚੀ ਨੂੰ ਚੱਕ ਕੇ ਕਮਾਦ 'ਚ ਲੈ ਜਾਂਦਾ ਹੈ, ਉਹ ਵੀ ਪ੍ਰਵਾਸੀ ਦੀ ਬੱਚੀ ਹੁੰਦੀ ਹੈ। ਬੱਚੀਆਂ ਸਾਡੀਆਂ ਸਾਰੀ, ਅਸੀਂ ਕੋਈ ਮਨੁੱਖਤਾ ਦੇ ਖਿਲਾਫ ਨਹੀਂ ਹੈ। ਸਰਬ ਸਾਂਝੀਵਾਲਤਾ ਦੀ ਗੱਲ ਸਾਡੇ ਗੁਰੂਆਂ ਦਾ ਸੁਨੇਹਾ ਸੰਦੇਸ਼ ਹੈ, ਸਿਧਾਂਤ ਹੈ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਜੇ ਅੱਜ ਵੀ ਅਸੀਂ ਨਾ ਇਹ ਉੱਠੇ, ਸਾਡੀ ਜਿਹੜੀ ਸਥਿਤੀ ਹੈ ਭੂਗੋਲਿਕ ਉਹ ਬਦਲੀ ਜਾ ਚੁੱਕੀ ਹੈ, ਡੈਮੋਗ੍ਰਾਫੀ ਬਦਲ ਰਹੀ ਹੈ ਸਾਡੀ। ਅਗਲੀ ਗੱਲ, ਜੇ ਅੱਜ ਅਸੀਂ ਇਹ ਆਵਾਜ਼, ਜੇ ਰਾਜਸਥਾਨ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਉੱਤਰਾਖੰਡ ਦਾ ਕਾਨੂੰਨ ਹੈ, ਬਾਕੀ ਸੂਬਿਆਂ ਦੇ ਕਾਨੂੰਨ ਹੈ ਵੀ ਉੱਥੇ ਜ਼ਮੀਨ ਨਹੀਂ ਲੈ ਸਕਦੇ, ਉੱਥੇ ਵੋਟ ਨਹੀਂ ਬਣਾ ਸਕਦੇ, ਉੱਥੇ ਨੌਕਰੀ ਨਹੀਂ ਲੈ ਸਕਦੇ, ਤੇ ਪੰਜਾਬ 'ਚ ਕਿਉਂ ਨਹੀਂ ਬਣ ਰਿਹਾ? ਪੰਜਾਬ ਨੂੰ ਬਸਤੀ ਬਣਾਤਾ, ਸ਼ਾਮਲਾਟ ਬਣਾ ਤਾ, ਜਿਹੜਾ ਮਰਜ਼ੀ ਆ ਕੇ ਇੱਥੇ ਜ਼ਮੀਨਾਂ ਲੈ ਰਿਹਾ, ਨੌਕਰੀਆਂ ਲੈ ਰਿਹਾ, ਵੋਟਾਂ ਧੜਾਧੜ ਬਣ ਰਹੀਆਂ ਨੇ। ਅਸੀਂ ਕਹਿੰਦੇ ਇਹ ਕਾਨੂੰਨ ਜਿਹੜੀ ਫੈਡਰਲ ਢਾਂਚੇ ਦੀ ਗੱਲ ਹੈ, ਜਿਹੜੇ ਰਾਜਾਂ ਦੇ ਹੱਕਾਂ ਦੀ ਗੱਲ ਹੈ, ਅਧਿਕਾਰਾਂ ਦੀ ਗੱਲ ਹੈ, ਉਹਦੀ ਆਵਾਜ਼ ਅੱਜ ਅਕਾਲ ਤਖਤ ਸਾਹਿਬ ਤੋਂ ਉੱਠਣੀ ਚਾਹੀਦੀ ਹੈ, ਕਿਉਂਕਿ ਸਿਆਸਤਦਾਨਾਂ ਨੇ ਤਾਂ ਵੋਟਾਂ ਦੇਖਣੀਆਂ, ਜਿੱਧਰ ਵੋਟਾਂ ਵੱਧ ਹੈ ਉਹਨਾਂ ਨੂੰ ਚੱਕ ਕੇ ਇਹ ਅੱਗੇ ਲਾ ਦੇਣਗੇ। ਇਹ ਕਦੇ ਨਹੀਂ ਬੋਲਣਗੇ ਇਹਨਾਂ ਮਸਲਿਆਂ ਤੇ। ਜਿਹਦੀਆਂ ਵੋਟਾਂ, ਉਹਨਾਂ ਨੇ ਵੋਟਾਂ ਵੱਧ ਰਹੀਆਂ, ਉਹ ਸਰਪੰਚ ਤਾਂ ਬਣਨ ਲੱਗ ਗਏ, ਕੌਂਸਲਰ ਤਾਂ ਬਣਨ ਲੱਗ ਗਏ, ਪ੍ਰਧਾਨ ਤਾਂ ਬਣਨ ਲੱਗ ਗਏ, ਐਮਐਲਏ ਹੀ ਬਣਨਗੇ। ਇਹ ਇਹ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਮੈਂ ਅਪੀਲ ਕਰਦਾ ਇਸ ਜਗ੍ਹਾ ਤੇ ਖੜ੍ਹ ਕੇ ਕਿ ਉਹ ਇਹ ਆਵਾਜ਼ ਬੁਲੰਦ ਕਰਨ, ਲੋਕਾਂ ਜਾਣ ਵੀ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਫੌਰੀ ਬਣਾਉਣ ਦੀ ਲੋੜ ਹੈ, ਨਹੀਂ ਨੁਕਸਾਨ ਬਹੁਤ ਹੋਣਾ। ਮੈਂ ਲੋਕਾਂ ਨੂੰ ਵੀ ਕਹਿਣਾ, ਹਿੰਸਕ ਹੋਣ ਦੀ ਲੋੜ ਨਹੀਂ ਹੈਗੀ, ਸ਼ਾਂਤਮਈ ਤਰੀਕੇ ਨਾਲ ਸਤਾਈ ਦੀਆਂ ਵੋਟਾਂ ਦੇ ਵਿੱਚ ਇਹ ਏਜੰਡਾ ਇਹਨਾਂ ਸਿਆਸਤਦਾਨਾਂ ਦੇ ਅੱਗੇ ਰੱਖੋ, ਪਾਰਟੀਆਂ ਦੇ ਅੱਗੇ ਰੱਖੋ ਵੀ ਜਿਹੜਾ ਪਾਰਟੀ ਇਹ ਗੱਲ ਕਹਿੰਦੀ ਹੈ ਵੀ ਇੱਥੇ ਕਾਨੂੰਨ ਲੈ ਕੇ ਆਵਾਂਗੇ, ਬਾਹਰਲਾ ਬੰਦਾ ਜ਼ਮੀਨ ਨਾ ਲਵੇ, ਬਾਹਰਲਾ ਨੌਕਰੀ ਨਾ ਲਵੇ ਤੇ ਬਾਹਰਲਾ ਵੋਟ ਨਾ ਬਣਾਵੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ, ਉਹਨਾਂ ਨੂੰ ਅੱਗੇ ਲੈ ਕੇ ਆਓ। ਅਸੀਂ ਗਲੀਆਂ ਨਾਲੀਆਂ ਪਿੱਛੇ ਨਿੱਜ ਪਿੱਛੇ ਤੁਰੇ ਫਿਰਦੇ ਹਾਂ ਤੇ ਪੰਜਾਬ ਦਾ ਸਾਰਾ ਕੁਝ ਤਬਾਹ ਹੋ ਜਾਣਾ।
ਸਾਰਾ ਨਜਾਇਜ਼ ਵੋਟਾਂ ਬਣੀਆਂ ਉਸੇ ਏਰੀਆ 'ਚ ਜਾ ਕੇ ਦੇਖ ਲਓ, ਇੱਕ ਇੱਕ ਮਰਲਾ ਥਾਂ ਦਾ ਲੈ ਕੇ ਕਨਾਲ ਕਨਾਲ ਥਾਂ ਦੇ ਵਿੱਚ ਭਈਏ ਬੈਠੇ, ਕਨਾਲ ਕਨਾਲ ਥਾਂ ਦੇ ਵਿੱਚ ਜਿੰਨੀ ਚੋਈ ਆ ਨਾਲ ਨਾਲ ਜਾ ਕੇ ਦੇਖ ਲਓ, ਕਨਾਲ ਦੋਨੋਂ ਕਨਾਲ ਦੇ ਵਿੱਚ ਭਈਏ ਬੈਠੇ ਆ ਨਜਾਇਜ਼ ਕਬਜ਼ੇ ਕਰਕੇ।
ਆਧਾਰ ਕਾਰਡ ਬਣਵਾ ਕੇ ਦਿੰਦਾ, ਪਛਾਣ ਪੱਤਰ ਬਣਾ ਕੇ ਦਿੰਦਾ ਉਹਨਾਂ ਨੂੰ। ਉਹ ਆਪਣੇ ਪਿਓ ਦਾ ਨਹੀਂ ਤੇ ਅਸੀਂ ਚੁੱਕੀ ਫਿਰਾਂਗੇ ਫੜ ਕੇ ਉਹਦੇ। ਆਹੋ,
ਸੁੰਦਰ ਨਗਰ 'ਚ ਗਏ ਸੀ ਨਾ, ਅੱਜ ਵੀ ਹੋਇਆ ਕਾਂਡ। ਕੁੱਟੇ ਨਾ।
ਅਸੀਂ ਬਾਈਪਾਸ ਖਾਲੀ ਕਰਾਇਆ, ਹੁਣ ਸਾਰੇ ਖਾਲੀ ਕਰਾਵਾਂਗੇ ਅਸੀਂ,
ਮੰਡੀ ਵੀ ਖਾਲੀ ਕਰਾਓ।
ਇਹ ਵੀ ਖਾਲੀ ਕਰਾਵਾਂਗੇ ਸਾਰੀ ਅਸੀਂ।
ਜਿਹੜੇ ਬੰਦੇ ਨੂੰ ਜੇ ਸਪੋਰਟ ਇਹਨਾਂ ਦੀ ਕਰਦੀ ਉਹਨਾਂ ਦਾ ਅਸੀਂ ਵਿਰੋਧ ਕਰਾਂਗੇ ਠੋਕ ਕੇ ਪੂਰਾ।
ਕੋਈ ਐਮਸੀ ਆ, ਕੋਈ ਵੀ ਬੰਦਾ, ਉਹਦਾ ਵਿਰੋਧ ਕਰਾਂਗੇ ਠੋਕ ਕੇ।
ਜਿਹੜਾ ਸਰਪੰਚ, ਪੰਚ, ਐਮਸੀ ਜਿਹੜਾ ਇਹਨਾਂ ਦੀ ਸਪੋਰਟ ਕਰਦਾ, ਉਹਨੂੰ ਢਾਓ ਫੜ ਕੇ, ਉਹਦੇ ਜੁੱਤੀ ਫੇਰੋ ਫੜ ਕੇ ਫਿਰ।
ਬਾਬਾ ਜੀ ਬਾਬਾ ਜੀ, ਜਿਹੜੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਉਹ ਤੁਹਾਨੂੰ ਕਰਨਾ ਪੈ ਰਿਹਾ, ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਜੇ ਸਰਕਾਰਾਂ ਕੰਮ ਕਰਦੀਆਂ ਹੁੰਦੀਆਂ, ਇਹ ਬੰਦਾ ਪਹਿਲਾਂ ਵੀ ਸੱਤ ਸਾਲ ਅੰਦਰ ਰਹਿ ਕੇ ਆਇਆ।
ਸਰਕਾਰ ਫੇਲ ਆ, ਸਰਕਾਰ ਇੱਥੇ ਕਿਹੜੀ ਸਰਕਾਰ ਹੈ ਦੱਸੋ ਸਾਨੂੰ, ਕਿਹੜੀ ਸਰਕਾਰ ਆ? ਤੁਹਾਡਾ ਬੱਚਾ ਮਰ ਗਿਆ, ਸਰਕਾਰ ਦੱਸੋ ਕਿੱਥੇ ਆ?
ਲੋਕੀ ਕਹਿੰਦੇ ਜੀ ਮਾਨਯੋਗ ਅਦਾਲਤ, ਮਾਨਯੋਗ ਜੱਜ, ਕਾਹਦੇ ਮਾਨਯੋਗ ਆ ਜਿਨ੍ਹਾਂ ਨੇ ਇਹਨੂੰ ਪਹਿਲਾਂ ਛੱਡ ਦਿੱਤਾ?
ਇੱਕ ਮਿੰਟ,
ਜੇ ਪਹਿਲਾਂ ਹੀ ਇਹਨੂੰ ਸੱਚਾਈ ਦੀ ਸਜ਼ਾ ਮਿਲੀ ਹੁੰਦੀ ਹੈ, ਬਾਹਰ ਕਿੱਦਾਂ ਆਉਂਦਾ ਏ?
ਤੁਸੀਂ
ਬਾਬਾ ਜੀ, ਅੱਜ ਜਿਹੜੇ ਹੁਸ਼ਿਆਰਪੁਰ ਦੇ ਐਮਪੀ ਐਮਐਲਏ ਇੱਥੇ ਨਜ਼ਰ ਨਹੀਂ ਆ ਰਹੇ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਆਪਣੇ ਵੋਟ ਬੈਂਕ ਦਾ ਫਿਕਰ ਆ, ਹੋਰ ਕੋਈ ਨਹੀਂ।
ਤੁਸੀਂ ਸਰਕਾਰ ਦੀ ਗੱਲ ਕਰਦੇ ਹੋ ਨਾ, ਸਰਕਾਰ ਦੇ ਹਾਲਾਤ ਇਹ ਆ, ਤੁਸੀਂ ਐਮਪੀ ਐਮਐਲਏ ਦੀ ਜਿਹੜੀ ਗੱਲ ਕੀਤੀ ਆ, ਉਹਨਾਂ ਨੂੰ ਸਿਰਫ ਸਿਰਫ ਵੋਟ ਚਾਹੀਦੀ ਆ, ਉਹੀ ਇਹਨਾਂ ਦੀਆਂ ਵੋਟਾਂ ਬਣਾਉਂਦੇ ਨੇ, ਆਧਾਰ ਕਾਰਡ ਉਹੀ ਬਣਾਉਂਦੇ ਨੇ ਇਹਨਾਂ ਦੀਆਂ। ਸਾਡਾ ਇਹ ਆ, ਅਸੀਂ ਅੱਜ ਤੋਂ ਨੌਜਵਾਨ ਜਿੰਨੇ ਇੱਥੇ ਖੜੇ ਆ ਤਹੱਈਆ ਕਰ ਲਈਏ, ਸਰਕਾਰ ਨੂੰ ਅਸੀਂ ਕੱਲ ਤੱਕ ਦਾ ਟਾਈਮ ਦਈਏ, ਕੱਲ ਤੱਕ ਦਾ ਟਾਈਮ ਦਈਏ, ਅੱਜ ਹੀ ਡਾਂਗ ਚੱਕੀ ਤਾਂ ਉਹਨਾਂ ਦੁਆਲੇ ਹੋਈਏ ਅਸੀਂ। ਤੇ ਜੇ ਸਰਕਾਰ ਆਉਂਦੀ ਫਿਰ ਸਰਕਾਰ ਦਾ ਹਾਲ ਵੀ ਅਸੀਂ ਨੇਪਾਲ ਵਾਲਾ ਹੀ ਕਰਾਂਗੇ। ਹੁਣ ਨੇਪਾਲ ਵਾਲਾ ਕਰੀਏ।
ਕਰਾਂਗੇ ਬਿਲਕੁਲ।
ਇਸ ਗੱਲ ਦਾ ਏਕਾ ਕਰ ਲਓ, ਚਾਹੇ ਇੱਥੇ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਇੱਥੇ ਇਹ ਸਾਡਾ ਕਲਚਰ ਸਾਂਝਾ ਆ, ਇਹ ਸਾਡੇ ਕਲਚਰ ਵਿੱਚ ਢੁਕਦੇ ਨਹੀਂ, ਇਹ ਸਾਰੇ ਕ੍ਰਿਮੀਨਲ ਆ। ਇਹਨਾਂ ਦਾ ਰਿਕਾਰਡ ਦੇਖੋ ਤੁਸੀਂ, ਸੱਤ ਸਾਲ ਉਹ ਪਹਿਲਾਂ ਜੇਲ੍ਹ ਕੱਟ ਕੇ ਆਇਆ, ਕ੍ਰਿਮੀਨਲ ਰਿਕਾਰਡ ਉਹਦਾ, ਫਿਰ ਉਹਨੂੰ ਰਿਹਾ ਕੀਤਾ, ਉੱਤੇ ਕੋਈ ਨਿਗਾਹ ਨਹੀਂ ਰੱਖੀ ਗਈ। ਜੇ ਇਹੀ ਕਤਲ ਕਿਸੇ ਸਿੱਖ ਨੇ ਕੀਤਾ ਹੁੰਦਾ ਤੇ ਹੁਣ ਨੂੰ ਇਨਕਾਊਂਟਰ ਹੋ ਗਿਆ ਹੋਣਾ ਸੀ। ਸਰਕਾਰ ਸਾਨੂੰ ਦੱਸੇ ਕਿ ਕਦੋਂ ਉਹਦਾ ਇਨਕਾਊਂਟਰ ਕਰਦੀ ਆ, ਫੇਰ ਕੋਈ ਵੀਡੀਓ ਨਹੀਂ ਬਣਦੀ। ਹੁਣ ਨੂੰ ਮਾਰਿਆ ਹੋਣਾ ਸੀ ਉਹਦਾ, ਜੇ ਉਹ ਹੱਥ ਨਾ ਆਉਂਦਾ ਤੇ ਸਿੱਖ ਦਾ ਕਿਸੇ ਨਾ ਕਿਸੇ ਦਾ ਪਰਿਵਾਰ ਸਾਰਾ ਥਾਣੇ 'ਚ ਰੱਖਿਆ ਹੋਣਾ ਸੀ।
ਇਹਦਾ ਕੱਲ੍ਹ ਹੀ ਐਨਕਾਊਂਟਰ ਚਾਹੀਦਾ ਏ।
ਨਹੀਂ ਸਰਕਾਰ ਦੱਸੇ ਸਾਨੂੰ, ਗੋਲੀਆਂ ਸਾਡੇ ਹੀ ਆ, ਸਾਡੇ ਗੋਲੀਆਂ ਸਾਡੇ ਵਾਸਤੇ ਹੀ ਆ।
ਇਹ ਗੋਲੀਆਂ ਸਾਡੇ ਸਿੱਖਾਂ ਲਈ ਬਣੀਆਂ, ਸਾਡੇ ਸਿੱਖਾਂ ਵਾਸਤੇ ਗੋਲੀਆਂ ਬਣੀਆਂ। ਸਾਡੇ ਲੋਕਾਂ ਦੇ ਮੁੰਡਿਆਂ ਦੇ ਲੱਤਾਂ 'ਤੇ ਗੋਲੀਆਂ ਮਾਰਦੇ ਆ, ਸਿੱਧੀਆਂ ਗੋਲੀਆਂ ਮਾਰਦੇ ਇਹਨਾਂ ਤੇ ਮਾਰੋ ਗੋਲੀਆਂ।
ਆਓ ਨੌਜਵਾਨੋ, ਚੱਕੋ ਡਾਂਗ ਤੇ ਹੋਵੋ ਸਿੱਧੇ ਉਧਰ ਨੂੰ ਭਈਆ, ਇੱਥੇ ਅਸੀਂ ਇੱਕ ਨਹੀਂ ਰਹਿਣ ਦੇਣਾ।
ਤੁਹਾਡਾ ਬੱਚਾ ਮਾਰਤਾ ਭੈਣ ਚੋ, ਉਹਨੂੰ ਤੁਸੀਂ ਚੱਕ ਕੇ ਲਿਆ ਕੇ ਭਾਲਿਆ ਅੰਦਰ,
ਜਿਹੜਾ ਕੋਈ ਸਰਕਾਰ ਨੇ ਜੋ ਪਰਚਾ ਕਰਨਾ ਕੁਝ
ਬਹੁਤ ਵਧੀਆ।
ਉਹਨੂੰ ਸਾਡੇ ਵਿੱਚ ਲਿਆ ਕੇ ਛੱਡੋ, ਅਸੀਂ ਦੱਸਦੇ
ਕਰਨਾ,
ਹੋਲਡ ਹੋਲਡ
ਕੀ ਕਰਨਾ ਉਹਦਾ।
ਚਲਿਏ।
ਹੋਲਡ ਹੋਲਡ ਆ ਬਾਬਾ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੋਲਡ ਯਾਰ।
ਚਲੋ ਮੰਡੀ ਖਾਲੀ ਕਰਾਓ ਜਾ ਕੇ।
ਅਸੀਂ ਲੋਕਾਂ ਨੂੰ ਬਿਲਕੁਲ ਤੰਗ ਨਹੀਂ ਕਰਨਾ, ਕੋਈ ਧਰਨਾ ਨਹੀਂ ਲਾਉਣਾ।
ਆ ਬਾਬਾ ਆ ਬਾਬਾ,
ਆਓ ਡਾਂਗ ਚੱਕੀਆਂ, ਚੱਲੀਏ ਭਈਆਂ ਨੂੰ, ਹੋਈਏ ਸਿੱਧੇ, ਜਿਹਨੇ ਡੱਕਣਾ ਡੱਕੋ।
ਇੱਕ ਮਿੰਟ। ਆ ਬਾਬਾ ਜੀ ਨੇ ਨਾ, ਆ ਬਾਬਾ ਜੀ ਨੇ ਬਹੁਤ ਵਧੀਆ ਕੰਮ ਕੀਤਾ। ਬਾਬਾ ਜੀ ਨੇ ਇਹਨਾਂ ਨੇ ਚੱਕਿਆ ਉੱਥੋਂ ਚੰਡੀਗੜ੍ਹੋਂ, ਇਹਨਾਂ ਬਹੁਤ ਵੱਡੀ ਸ਼ਾਬਾਸ਼ ਆ।
ਸਾਡੀ ਸਮੂਹ ਸਿੱਖ ਜ- ਇੱਕ ਮਿੰਟ ਬਾਬਾ ਜੀ, ਸਾਡੀ ਉਹ ਯਾਰ ਸੁਣ ਲਓ ਗੱਲ, ਸਾਡੀ ਸਮੂਹ ਜਿੰਨੀਆਂ ਹੁਸ਼ਿਆਰਪੁਰ ਦੀਆਂ ਜਾਂ ਪੰਜਾਬ ਦੀ, ਇਕੱਲੇ ਹੁਸ਼ਿਆਰਪੁਰ ਦਾ ਮਸਲਾ ਨਹੀਂ ਹੈ, ਪੂਰੇ ਪੰਜਾਬ ਦਾ ਮਸਲਾ ਹੈ। ਪੰਜਾਬ ਦੀ ਹਰ ਇੱਕ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਡੀ ਸਭ ਨੂੰ ਅਪੀਲ ਆ, ਆਓ ਇੱਕ ਮੁੱਠ ਹੋ ਕੇ ਇਹਨਾਂ ਨੂੰ ਇੱਥੋਂ ਪੰਜਾਬ ਚੋਂ ਕੱਢੀਏ, ਪੰਜਾਬ ਵਿਹਲਾ ਕਰੀਏ।
ਹੁਸ਼ਿਆਰਪੁਰ ਨਾ ਜਿੰਨੀ ਬੱਕਰ ਬੋਰਡ ਜਗ੍ਹਾ ਆ।
ਸਰਕਾਰ ਨੂੰ ਵਾਰਨਿੰਗ ਦਈਏ, ਅੱਜ ਤੋਂ ਪੰਚਾਇਤਾਂ ਨੂੰ ਵਾਰਨਿੰਗ ਦਈਏ ਕਿ ਇਹਨਾਂ ਨੂੰ ਜਿਹੜਾ ਵੀ ਰਹਿਣ ਵਾਸਤੇ ਜ਼ਮੀਨ ਦੇਵੇਗਾ ਉਹਦਾ ਬਾਈਕਾਟ ਪੂਰਾ ਪੰਜਾਬ ਕਰੇਗਾ। ਅਸੀਂ ਕਮੀਨਾਂ ਨੂੰ ਨਹੀਂ ਰਹਿਣ ਦੇਣਾ।
ਨੂੰ ਇਹ ਜਿਹੜਾ ਇਹ ਜਿਹੜੀ ਆ ਮੰਦਭਾਗੀ ਐਡੀ ਵੱਡੀ ਖਬਰ ਹੋਈ ਹੈ, ਇੱਕ ਪੰਜ ਸਾਲਾ ਬੱਚੇ ਦੇ ਨਾਲ ਜਿਹੜਾ ਐਡਾ ਵੱਡਾ ਜੁਰਮ ਹੋਇਆ, ਉਹਦੇ ਉਹਦੇ ਸਬੰਧ ਚ ਅੱਜ ਸਾਰੇ ਭਰਾ ਇਹ ਦੁੱਖ, ਇੱਕ ਰੋਸ ਪ੍ਰਦਰਸ਼ਨ, ਜਿਹੜਾ ਇੱਕ ਦੁੱਖ ਹੋਇਆ, ਇੱਕ ਮਾਂ ਦਾ ਪੁੱਤ ਮਰ ਗਿਆ, ਇੱਕ ਭੈਣ ਦਾ ਭਰਾ ਮਰ ਗਿਆ, ਇਹ ਸਾਰਾ ਪੰਜਾਬ ਦੁਖੀ ਹੈ। ਇੱਥੇ ਸਾਰੇ ਭਰਾ ਪਹੁੰਚੇ ਆ। ਇੱਥੇ ਕੋਈ ਆਪਾਂ ਹਰ ਇੱਕ ਬੰਦੇ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਬੰਦੇ ਨੇ ਇੱਥੇ ਆਣਾ ਨਾ, ਇਨਸਾਫ ਲਈ ਆਇਓ ਹਰਵੀਰ ਦੇ।
ਹਾਂ ਹਾਂ ਬਿਲਕੁਲ,
ਉਹ ਬੰਦੇ ਦੇ ਨਾਲ ਜੋ ਬੱਚੇ ਦੇ ਨਾਲ ਧੱਕਾ ਹੋਇਆ, ਰੱਬ ਕਿਸੇ ਦੇ ਮਾਂ ਦੇ ਪੁੱਤ ਦੇ ਨਾਲ ਨਾ ਏਦਾਂ ਧੱਕਾ ਕਰੇ, ਕਿਸੇ ਦੇ ਭਰਾ ਦੇ ਨਾਲ ਏਦਾਂ ਧੱਕਾ ਨਾ ਕਰੇ, ਕਿਸੇ ਪਿਓ ਦੇ ਪੁੱਤ ਦੇ ਨਾਲ ਧੱਕਾ ਨਾ ਕਰੇ।
ਹਾਂ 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 ਆ ਫੜ ਲਓ ਸਾਰੇ, ਸਾਰੇ ਫੜ ਲਓ। ਹਾਂ ਬਿਲਕੁਲ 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 ਬਿਲਕੁਲ।
ਅੱਜ ਉਸ ਮਾਂ ਦੇ ਹੰਝੂ ਵਗਦੇ, ਅੱਜ ਉਹਦੀ ਵਾਰੀ ਆਈ ਆ, ਕੱਲ ਨੂੰ ਪਤਾ ਨਹੀਂ ਕਿਹਦੀ ਵਾਰੀ ਆਣੀ
ਹਾਂ ਮੇਰੇ ਮੈਂ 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 ਗੱਲ ਇਹ ਕਰਦਾ, ਦੇਖੋ ਅਸੀਂ ਕਿਸੇ ਨੇ ਇਹ ਨਹੀਂ ਸਮਝਣਾ ਕਿ ਕਿਸੇ ਦੇ ਹੋਰ ਬੱਚੇ ਦੇ ਨਾਲ ਹੋਇਆ, ਸਾਡੇ ਪਰਿਵਾਰ ਦੇ ਨਾਲ ਨਹੀਂ ਸਾਡਾ। ਅਸੀਂ ਜੇ ਬਿਲਕੁਲ ਅਸੀਂ ਜੇ ਇਹ ਸੋਚ ਕੇ ਚੱਲੀਏ, ਆਪਣਾ ਸਮਝ ਕੇ ਚੱਲੀਏ, ਫਿਰ ਸਾਨੂੰ ਦੁੱਖ ਵੀ ਫੀਲ ਹੋਣਾ।
ਪੰਜਾਬ ਦਾ ਬੱਚਾ ਹੈ।
ਅਸੀਂ ਕਿਸੇ ਨੂੰ ਰੋਡ ਤੇ ਨਾ ਤੰਗ ਕਰਨਾ ਹੈ, ਨਾ ਪਰੇਸ਼ਾਨ ਕਰਨਾ ਹੈ, ਨਾ ਸਾਡਾ ਕੋਈ ਮੋਟਿਵ ਆ।
ਇੱਥੇ ਨਾ ਤੇ ਇੱਥੇ ਨਾ ਤੇ ਕੋਈ ਸਿਆਸਤਬਾਜ਼ੀ ਆ, ਇਹ ਪੰਜਾਬ ਆ, ਇੱਕ ਪੰਜਾ ਆ, ਪੰਜਾਬ ਇਦਾਂ ਆ।
ਹਾਂ ਬਿਲਕੁਲ
ਜੇ ਅੱਜ ਆਪਾਂ ਕਿਸੇ ਦੇ ਪੁੱਤ ਲਈ ਸਟੈਂਡ ਲੈਨੇ ਨਾ, ਕੱਲ ਨੂੰ ਰੱਬ ਤੁਹਾਡੇ ਲਈ ਸਟੈਂਡ ਦੇਖਦਾ।
ਬਿਲਕੁਲ ਬਿਲਕੁਲ। ਹਾਂ ਸਰਪੰਚ ਸਾਹਿਬ ਨੇ ਗੋਬਿੰਦ ਕੌਰ ਖੋਂਖਣਾ ਤੋਂ, ਤੇ ਇੱਧਰ ਆਪਣੇ ਭਾਜੀ ਗੁਰਦੀਪ ਭਾਜੀ ਨੇ, ਤੇ ਤੁਸੀਂ ਸਾਡੇ ਪਿੰਡ ਦੇ ਸਰਪੰਚ ਵਾ, ਤੇ ਸਾਡੇ ਪਿੰਡ ਦੇ ਬਹੁਤ ਮਾਰ ਬੰਦੇ ਆ, ਪੰਜਾਂ ਸੱਤਾਂ ਦਸਾਂ ਪਿੰਡਾਂ ਦੇ ਇੱਥੇ ਇਸ ਵੇਲੇ ਅਵੇਲੇਬਲ ਆ। ਇਹ 'ਚ ਇਹ ਨਾ ਸਮਝੇ ਕਿ ਹੂੜ ਮਿੱਤ ਨਿਆਣਿਆਂ ਦਾ ਇਕੱਠ ਹੋਇਆ, ਇਹ ਨਿਆਣਿਆਂ ਦਾ ਨਹੀਂ, ਪੂਰਾ ਸਿਆਣਿਆਂ ਦਾ ਸਹਿਯੋਗ ਆ। ਤੇ ਮੇਰਾ ਹਮੇਸ਼ਾ ਪੰਜਾਬ ਨੂੰ ਲੈ ਕੇ ਇਹੀ ਮੋਟਿਵ ਰਿਹਾ ਕਿ ਆਪਾਂ ਹਮੇਸ਼ਾ ਆਪਣੇ ਹੱਕਾਂ ਲਈ ਇਕੱਠਾ ਹੋਵੇ। ਕਿਉਂ ਸਾਡੇ ਨਾਲ ਇਦਾਂ ਕੀਤਾ ਜਾਂਦਾ? ਅਸੀਂ Punjabi ਬੰਦਾ ਜਾ ਕੇ ਹਿਮਾਚਲ 'ਚ ਜ਼ਮੀਨ ਨਹੀਂ ਲੈ ਸਕਦਾ, ਤੁਹਾਨੂੰ ਪਤਾ ਤੁਸੀਂ ਲੈ ਸਕਦੇ ਆ, ਹਿਮਾਚਲ ਵਾਲਾ ਪੰਜਾਬ 'ਚ ਜ਼ਮੀਨ ਲੈ ਸਕਦਾ। ਸਾਨੂੰ ਕਿਸੇ ਤੋਂ ਦੁੱਖ ਨਹੀਂ, ਹਿੰਦੁਸਤਾਨ ਆ, ਹਿੰਦੁਸਤਾਨ ਨੂੰ ਆਪਾਂ ਹਿੰਦੁਸਤਾਨ ਵਾਂਗੂ ਸਮਝਦੇ ਆ ਕਿ ਇਸ ਮਹੀਨੇ ਦੇ ਵਿੱਚ ਉਹਨੂੰ ਸਜ਼ਾ ਦਿੱਤੀ ਜਾਵੇ ਫਾਂਸੀ ਦੀ, ਇੱਥੇ ਲਟਕਾ ਕੇ ਚੌਂਕ ਦੇ ਵਿੱਚ, ਜਾਂ ਪੰਜਾਬ ਦੇ ਵਿੱਚ ਦੁਬਾਰਾ ਕਾਂਡ ਹੋਈ।
ਬੋਲੇ ਸੋ ਨਿਹਾਲ।
ਅੱਜ
ਪੰਦਰਾਂ ਸਾਲ ਦੀ ਕੁੜੀ ਦਾ, ਸੋਲਾਂ ਸਤਾਰਾਂ ਸਾਲ ਦੀ ਕੁੜੀ ਦਾ ਰੇਪ ਹੋਇਆ, ਕਿਤੇ ਖਾਨੇ ਖੁੰਝੇ ਪੈਂਦਾ ਆ। ਚਾਰ ਸਾਲ ਦੇ ਬੱਚੇ ਦਾ ਤੁਹਾਡੇ ਦਿਮਾਗ 'ਚ ਪੈ ਰਿਹਾ ਕਿ ਆ ਕੀ ਆ, ਇਹ ਤਾਂ ਅੱਗੋਂ ਹੋਰ ਪਾਪ ਆ। ਚਾਰ ਸਾਲ ਦੇ ਬੱਚੇ ਦਾ।
ਇੱਕ।